ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਕਮਾਂਡਰ ਜਸਕਰਨ ਸਿੰਘ ਜੀ ਔਰ ਮਲਕੀਤ ਸਿੰਘ ਜੀ ਖਾਲਸਾ, ਜੋ ਅੰਮ੍ਰਿਤਸਰ ਤੋਂ ਸਾਡੇ ਵਿੱਚ ਪਹੁੰਚੇ ਆ, ਮੈਂ ਉਹਨਾਂ ਦਾ welcome ਕਰਦਾ, ਜੀ ਆਇਆਂ ਆਖਦਾ। ਤੇ ਹੁਣ ਅਸੀਂ ਭੀਮ ਯੂਥ ਫਾਊਂਡੇਸ਼ਨ ਰਜਿਸਟਰ ਪੰਜਾਬ ਵੱਲੋਂ ਇੱਥੇ ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਖਾਲੜੇ ਪਿੰਡ ਤੋਂ ਸ਼ੋਭਾ ਯਾਤਰਾ ਚੱਲ ਕੇ ਭਿੱਖੀਵਿੰਡ ਦੇ ਬਾਜ਼ਾਰਾਂ ਥਾਣੀ ਘੁੰਮਦੀ ਹੋਈ ਸੂਰਜ ਪੈਲਸ ਦੇ ਵਿੱਚ ਆ ਕੇ ਬਾਬਾ ਸਾਹਿਬ ਦਾ ਅਸੀਂ ਜਨਮ ਦਿਨ ਮਨਾਵਾਂਗੇ। ਔਰ ਮੈਂ ਦੱਸ ਦੇਣਾ ਚਾਹੁੰਦਾ ਜੋ ਗੁਰਪਤਵੰਤ ਪੰਨੂ ਆ, ਜੋ ਵਿਦੇਸ਼ਾਂ ਵਿੱਚ ਬੈਠਾ ਗਿੱਦੜ ਧਮਕੀਆਂ ਦੇ ਰਿਹਾ ਹੈ, ਉਹਨਾਂ ਨੂੰ ਅਸੀਂ ਉਹਨਾਂ ਦੀ ਜਿਹੜੀ ਆ ਸ਼ਬਦਾਵਲੀ, ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਤੋੜ ਕੇ ਉਹ ਆਪਣੀਆਂ ਡੀਂਗਾਂ ਮਾਰ ਰਿਹਾ ਹੈ, ਉਹਨਾਂ ਨੂੰ ਸਾਡੀ ਸਖਤ ਚੇਤਾਵਨੀ ਆ ਕਿ ਤੂੰ ਇਹਨਾਂ ਚਾਲਾਂ ਤੋਂ, ਗਿੱਦੜ ਧਮਕੀਆਂ ਤੋਂ ਬਾਜ ਆ ਜਾ। ਇਹ ਜਿਹੜੀਆਂ ਤੇਰੀਆਂ ਗਿੱਦੜ ਧਮਕੀਆਂ ਏ, ਇਹ ਪੰਜਾਬ ਦੇ ਵਿੱਚ ਨਹੀਂ ਚੱਲਣ ਵਾਲੀਆਂ। ਪੰਜਾਬ ਦੇ ਲੋਕ ਬੜੇ ਸੂਝਵਾਨ ਆ। ਪੰਜਾਬ ਦੇ ਲੋਕ ਆਪਣੇ ਵਧੀਆ ਭਾਈਚਾਰੇ ਦੇ ਨਾਲ ਅਸੀਂ ਰਲ ਮਿਲ ਕੇ ਰਹਿ ਰਹੇ ਆ। ਤੂੰ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਹੈ। ਇਸ ਕਰਕੇ ਤੈਨੂੰ ਇਹ ਸਾਡੀ ਚੇਤਾਵਨੀ ਆ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਸਾਡੇ ਰਹਿਬਰ ਹੋਏ ਨੇ, ਸਾਡੇ ਵਾਸਤੇ ਉਹਨਾਂ ਸਭ ਕੁਝ ਕੀਤਾ। ਅਸੀਂ ਹਰ ਵਕਤ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਮਾਣ ਸਨਮਾਨ ਵਾਸਤੇ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।